ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ, ਵੱਜ ਗਏ ਨੇ 11 ਦੂਜੇ ਦਿਨ ਦੇ, ਤੇ ਆਪਣੇ ਕੱਲ੍ਹ ਸੱਤ ਪੈ ਗਈ ਸੀ, ਤੁਸੀਂ ਨੇ ਵੀਡੀਓ ਦੇਖ ਹੀ ਚੁੱਕੇ ਹੋ। ਤੇ ਆਥਣੇ ਜੋ ਵੀ ਜੋਤ ਜੂਤ ਲਾਉਂਦੇ ਹੁੰਦੇ ਨੇ, ਪਾਣੀ ਦਾ ਭਾਂਡਾ ਬਰਤਨ ਭਰ ਕੇ ਧਰ ਦਿੰਦੇ ਨੇ, ਉਹ ਆਪਾਂ ਬਿਹਾਰ ਜਿਹਾ ਕਰ ਦਿੱਤਾ ਸੀਗਾ, ਕਿਉਂਕਿ ਫਿਰ ਆਥਣੇ ਬਹੁਤ ਕੰਮ ਹੋ ਜਾਣਾ ਮੱਝਾਂ ਦਾ, ਹਨਾ। ਵੀਡੀਓ ਸ਼ੇਅਰ ਨਹੀਂ ਹੋਈ ਹੈਗੀ। ਤੇ ਅੱਜ ਲਪਿਆਈ ਕਰਨ ਲੱਗਦੇ ਨੇਗੇ, ਛੱਤ ਤੋਂ ਬਾਅਦ ਲਪਾਈ, ਪਲਸਤਰ, ਕੋਈ ਲਪਿਆਈ ਕਹਿ ਲੈਂਦਾ, ਕੋਈ ਪਲਸਤਰ ਕਹਿ ਲੈਂਦਾ, ਤੇ ਅੱਡੋ ਅੱਡ ਹਨਾ ਹਿਸਾਬ ਆ ਬੋਲੀ ਦਾ, ਏਰੀਏ ਦਾ। ਤੇ ਆਪਾਂ ਨੇ ਜੀ ਕੰਮ ਧੰਦੇ ਕਰ ਲਏ ਨੇ। ਬੀਬੀ ਅੱਜ ਗਈ ਹੋਈ ਹੈ ਸਾਡੀ ਰਿਸ਼ਤੇਦਾਰੀ 'ਚ, ਭੂਆ ਜੀ ਕੋਲ ਗਏ ਹੋਏ ਨੇ ਚੌ। ਤੇ ਆਪਣਾ ਕੰਮ ਸ਼ੁਰੂ ਹੋ ਗਿਆ। ਇੱਧਰ ਪੈੜ ਕਰ ਲਈ ਹੈਗੀ ਪਲਸਤਰ ਕਰਨ ਨੂੰ, ਤੇ ਤੁਹਾਨੂੰ ਦਿਖਾਉਣੇ ਆਪਾਂ ਕੈਮਰਾ ਚੇਂਜ ਕਰਕੇ, ਕਿਉਂਕਿ ਹੁਣ ਦੁਪਹਿਰ ਦੇ ਕੰਮ ਦਾ ਵੀ ਟਾਈਮ ਹੋਇਆ ਪਿਆ। ਕੇਰਾਂ ਮੈਂ ਹੁਣ ਕੱਪੜੇ ਕੁੱਪੜੇ ਧੋ ਕੇ ਉਹ ਕੋਠੇ ਤੇ ਪਾਏ। ਬਈ ਸੋਹਣੀ ਇੱਧਰ ਵੱਢ ਕੇ ਸਾਨੂੰ ਤਾਰ ਤਾਂ ਬੰਨ੍ਹ ਦੇ ਕੱਪੜਿਆਂ ਵਾਲੀ। ਹੋਰ ਤੇ ਕੱਪੜਿਆਂ ਵਾਲੀ ਤਾਰ ਕਰਨੀ ਬਹੁਤ ਔਖਾ ਹੋਇਆ ਪਿਆ ਹੈਗਾ। ਕੋਠੇ ਤੇ ਪਾ ਕੇ ਆਉਣੇ, ਫਿਰ ਚਾਚੇ ਕੇ ਘਰੇ ਪਾ ਕੇ ਆਉਣੇ ਕੱਪੜੇ।
ਆਹ ਸਾਡਾ ਟੀਪ ਟੁੱਕਣ ਵਾਲਾ ਬੰਦਾ ਦੇਖੋ ਜੀ, ਕਿੰਨਾ ਵਧੀਆ ਹੈਗਾ।
ਕੁਰਸੀ ਤੇ ਬੈਠਾ ਦਾ।
ਲੋ ਜੀ, ਇੱਧਰ ਆਪਾਂ ਨਾ ਜਿਹੜੇ ਆ ਕੰਧ ਤੇ ਟੀਪ ਤੀ, ਇੱਥੇ ਪਲਾਸਟਰ ਕਰਾਂਗੇ। ਚਾਚਾ ਜੀ ਦੇਖੋ।
ਕੁਰਸੀ ਤੇ ਬਹਿ ਕੇ ਟੀਪ ਲਾਉਂਦਾ ਹੈ।
ਕੁਰਸੀ ਤੇ ਬਹਿ ਕੇ ਟੀਪ ਲਾਉਂਦੇ ਨੇ ਚਾਚਾ ਜੀ। ਤੇ ਹੁਣ ਆਪਾਂ ਨੇ ਸਕੀਮ ਬਦਲ ਦਿੱਤੀ ਆ। ਠੀਕ ਆ ਜੀ, ਤੁਹਾਨੂੰ ਦਿਖਾਉਣੇ ਆ। ਅਸੀਂ ਆਹ ਖੁਲਵਾਰਾ ਕੀਤਾ ਤੀ, ਅੱਜ ਸਕੀਮ ਬਦਲ ਦਿੱਤੀ ਆ। ਹੁਣ ਇੱਥੇ ਤੇ ਕੰਧ ਕੱਢ ਕੇ ਕਮਰੇ ਬਣਾ ਦੇਵਾਂਗੇ। ਲੋ ਜੀ, ਅੱਜ ਆਪਣੇ ਭਰਤ ਵੀ ਲੱਗ ਗਏ ਪਾਉਣ, ਟਰਾਲੀ ਮਿੱਟੀ ਦੀ ਆ ਗਈ। ਨਾ ਕਹਿੰਦੇ ਜੰਮਣ ਵਾਲੀ ਮਿੱਟੀ ਆ, ਰੇਤਾ ਹੀ ਲੱਗਦਾ, ਕੋਈ ਲੱਗਦਾ। ਹੁਣ ਸਰਦਾਰ ਜੀ ਬੈਠਣਗੇ ਤੇ ਬਾਈਕ ਨਹੀਂ ਲੱਗਦਾ ਮੁੰਡੇ ਤੋਂ। ਮਿੱਟੀ ਦੀ ਟਰਾਲੀ ਆ ਚੁੱਕੀ ਆ ਪਹਿਲੀ। ਦੇਖੋ ਕਈ ਟਰਾਲੀਆਂ ਪੈਣਗੀਆਂ, ਉੱਚਾ ਕਰਕੇ ਲਾਵਾਂਗੇ ਫਰਸ਼। ਹਜੇ ਗਿੱਲੀ ਕੰਧ ਆ, ਹੋਰ ਨਾ। ਮੱਝਾਂ ਵੀ ਸਾਡੇ ਡਰਦੀਆਂ ਜਦੋਂ ਟਰਾਲੀ ਆਉਂਦੀ ਆ ਜਾਂ ਕੋਈ ਬੇਗਾਨਾ ਬੰਦਾ ਆਉਂਦਾ ਨਾ, ਡਰਦੀਆਂ ਨੇਗੀਆਂ। ਥਾਂ ਤਾਂ ਬਥੇਰਾ ਮੋੜਨ ਨੂੰ। ਫੇਰ ਆ ਗਿਆ। ਏ ਬੇਰੀ ਤੋੜਤੀ ਲੱਕੜ ਚ ਮਾਰ ਕੇ।
ਆਉਂਦੇ ਹੋਏ ਉੱਧਰ ਹੀ ਬੈਕ ਲੈ ਆਇਆ ਕਰੋ। ਉਹ ਭੈਣ ਦੀ ਕੋਠੀ ਟੈਂਕੀ ਪਲਾਸਟਰ ਕਰੀ ਜਾਂਦੇ ਨੇ ਭਾਈ। ਲੋ ਜੀ, ਇੱਧਰ ਆਪਾਂ ਤੜਕਾ ਲਾਉਣੇ ਆਂਗੇ। ਤੇ ਆਪਾਂ ਕਾਲੇ ਛੋਲੇ ਰਿੱਝੇ ਨੇਗੇ, ਵਿੱਚ ਹੀ ਮੈਂ ਨਾ ਆਲੂ ਛਿੱਲ ਕੇ ਪਾ ਦਿੱਤੇ ਸੀਗੇ। ਤੇ ਜਿਹੜਾ ਟਾਈਮ 1 ਵੱਜ ਗਿਆ। ਇੱਧਰ ਮੇਰਾ ਆਟਾ ਗੁੰਨਿਆ ਪਿਆ, ਬਸ ਰੋਟੀ ਲੱਗਦੀ ਆ ਤੜਕਾ ਲਾ ਕੇ। ਆਟਾ ਗੁੰਨਿਆ ਆਪਾਂ ਨੇ ਮੇਥਿਆਂ ਵਾਲਾ, ਇਹਦੇ ਵਿੱਚ ਪਾਏ ਨੇ ਅਦਰਕ, ਪਿਆਜ਼, ਮੇਥੇ ਕੁੱਟ ਕੇ ਪਾਏ ਨੇ ਆਪਾਂ ਨੇ ਗ੍ਰਾਈਂਡ ਕਰਕੇ। ਤੇ ਮੇਰੇ ਕੋਲ ਚੀਰਨ ਦਾ ਟਾਈਮ ਹੈ ਨਹੀਂ ਸੀ, ਮੈਂ ਧੋ ਕੇ ਗ੍ਰਾਈਂਡ ਕਰ ਲਏ। ਵਿੱਚ ਹੀ ਆਦਾ ਪਾ ਲਿਆ, ਵਿੱਚ ਹੀ ਗੰਢੇ ਵੀ ਪਾ ਲਏ, ਵਿੱਚ ਹੀ ਸਾਰਾ ਕੁਛ ਪਾ ਕੇ ਗ੍ਰਾਈਂਡ ਕਰ ਲਿਆ, ਪਾਣੀ ਦਾ ਗਲਾਸ ਪਾ ਕੇ ਬਸ ਆਟਾ ਗੁੰਨ ਲਿਆ। ਇੱਧਰ ਆਪਣੇ ਛੋਲੇ ਜਿਹੜੇ ਪਕਾਏ ਸੀਗੇ, ਰਿੰਨੇ ਸੀ, ਉਹ ਗ੍ਰਾਈਂਡ ਕਰ ਲਏ, ਕਿਉਂਕਿ ਉਹਨਾਂ ਨਾਲ ਸੰਘਣੀ ਹੋ ਜਾਂਦੀ ਹੈ। ਤੇ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਮਿਰਚ ਪਾਵਾਂਗੇ, ਹਲਦੀ।
ਟਰੈਕਟਰ ਆ ਗਿਆ।
ਲੋ ਜੀ, ਉਧਰ ਟਰੈਕਟਰ ਆ ਗਿਆ, ਸਰਦਾਰ ਜੀ ਵਗ ਗਏ ਨੇ ਫੋਨ ਫੜਾ ਕੇ। ਤੇ ਆਪਾਂ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਮਿਰਚ। ਪਤਾ ਨਹੀਂ ਕਿਉਂ ਤਾਂ ਮਿਰਚ ਬਾਹਲੀ ਖਾਣ ਲੱਗ ਗਏ, ਜਦੋਂ ਲੂਣ ਮਿਰਚ ਹੀ ਨਹੀਂ ਪੂਰਾ ਹੁੰਦਾ, ਬਾਹਲੀ ਖਾਣ ਲੱਗ ਗਏ।
ਇੱਧਰ ਆਪਣੇ ਮਸਾਲਾ ਪੱਕਦਾ। ਇੱਧਰ ਲਾਉਂਦੇ ਨੇ ਸਰਦਾਰ ਜੀ ਟਰੈਕਟਰ ਬਾਈਕ। ਆ ਵਿਹਲੜ ਆ ਗਏ, ਸਕੂਲ ਨਹੀਂ ਗਏ। ਇੱਟਾਂ ਟਪਾਓ। ਕਹਿੰਦੇ ਰਿਜ਼ਲਟ ਅੱਜ ਪਾਸ ਹੋ ਗਿਆ ਅੱਜ ਤਾਂ ਅਸੀਂ। ਵੇ ਖਾਣ ਨੂੰ ਨਹੀਂ ਲਿਆਏ ਕੁਛ? ਹੈਂ? ਹੈਂ? ਖਾਣ ਨੂੰ ਨੀ ਲੈ ਕੇ ਆਏ ਕੁਛ, ਪਾਸ ਹੋ ਗਏ। ਹੈਂ?
ਇਹ ਕੱਚਾ ਕਹਿ
ਚਾਹੇ ਕੱਚਾ ਤੀ ਚਾਹੇ ਪੱਕਾ ਤੀ ਰਿਜ਼ਲਟ, ਖਾਣ ਨੂੰ ਤਾਂ ਕੁਛ ਲੈ ਕੇ ਆਉਣਾ ਸੀਗਾ।
ਐਦੂੰ ਪਹਿਲਾਂ ਤਿੰਨ ਲਾ ਗਏ, ਫਿਰ ਤਾਂ ਤਿੰਨ ਵਾਰੀ ਤਿੰਨ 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 ਡੱਬੇ ਹੋਣੇ।
ਨਾ ਭਾਈ, ਖਾਣ ਨੂੰ ਤਾਂ ਫਿਰ ਕੁਛ ਲਿਆਉਣਾ ਸੀ। ਇਹ ਗੱਲ ਨਹੀਂ ਬਣਦੀ ਨਾ। ਬੱਚਿਓ, ਖਾਣ ਨੂੰ ਤਾਂ ਕੁਛ ਲੈ ਕੇ ਆਉਣਾ ਸੀ। ਲੋ ਜੀ, ਆਪਾਂ ਇਹਦੇ ਵਿੱਚ ਹੀ ਕਰਤੀਆਂ ਫਾੜੀਆਂ, ਮੈਂ ਵਿੱਚ ਹੀ ਉਬਾਲ ਲਏ ਸੀਗੇ ਆਲੂ। ਜਦੋਂ ਥੋੜਾ ਜਿਹਾ ਐ ਹੋ ਗਿਆ ਵੀ ਹੁਣ ਉਹ ਕਰਨ ਵਾਲਾ, ਇਹਦੇ ਵਿੱਚ ਆਪਾਂ ਪਾਉਣੇ। ਪਾਣੀ ਆਪਾਂ ਹੋਰ ਪਾ ਲਾਂਗੇ।
ਔਰ ਇਹ ਕਹਿੰਦਾ
ਉਰਾਂ ਹੋ ਜਾ ਪੁੱਤ ਟਰੈਕਟਰ ਤੋਂ, ਨਹੀਂ ਟਰੈਕਟਰ 'ਚ ਗੌਰ ਹੈ। ਫਿਰ ਸਬਜ਼ੀ ਬਣਾ ਦਿੱਤੀ ਹੈਗੀ, ਚਾਹ ਧਰ ਦਿੱਤੀ ਹੈਗੀ। ਟਾਈਮ ਹੈ 1:45 ਹੋਣ ਵਾਲੇ ਹੋਣਗੇ, ਆਪਾਂ ਰੋਟੀ ਲਾਹੀ ਜਾਂਦੇ ਹੈਗੇ। ਥੋੜਾ ਜਿਹਾ ਲੇਟ ਹੋ ਗਈ ਮੈਂ ਰੋਟੀ। ਫੋਨ ਆ ਗਿਆ ਸਤਰ ਭੂਆ ਦਾ ਫੋਨ ਸੀਗਾ।
ਕੀ ਕਹਿੰਦੀ?
ਭੋਗ ਨੂੰ ਹੀ ਕਹਿੰਦੀ ਸੀ, ਮੈਂ ਕਿਹਾ ਸਾਨੂੰ ਭੂਆ ਨੇ ਦੱਸਤਾ ਸੀ, ਕਹਿੰਦੀ ਮੈਂ ਕਿਹਾ ਇੱਥੇ ਤੁਹਾਨੂੰ ਪਤਾ ਨਹੀਂ। ਮੈਂ ਤੁਹਾਨੂੰ ਪਤਾ ਲੱਗ ਗਿਆ।
ਮੈਂ ਕਹਿੰਦੇ ਪਤਾ ਸਾਨੂੰ। ਚੱਲ ਬੀਬੀ ਨੂੰ ਭੇਜ ਦਾਂਗੇ।
ਹਾਂ, ਪਾਪਾ ਵੀ ਵਗ ਜੇ ਭਲਾ ਦੀ, ਦੋਨੇ ਵਗ ਜਾਣਗੇ।
ਹੂੰ।
ਲੋ ਜੀ, ਆਪਾਂ ਬਣਾਉਂਦੇ ਹਾਂ ਹੁਣ ਮੇਥੇ ਵਾਲੀ ਰੋਟੀ ਤੇ ਇਧਰ ਚਾਹ ਧਰੀ ਹੋਈ ਹੈਗੀ ਨਾਲ ਦੀ ਨਾਲ। ਜੇ ਤਾਂ ਹੁਣ ਤੁਸੀਂ ਫੜਾ ਦੋਗੇ ਫਿਰ ਤਾਂ ਖਾ ਲਓ।
ਕੋਈ ਨਾ, ਫੜਾ ਦਾਂਗੇ, 2 ਮਿੰਟ ਖੜ ਜਾ।
ਹੈਂ? ਤੇ ਮੈਂ ਲੇਟ ਹੋ ਗਈ, ਕੱਲ ਤਾਂ 1:30 ਵਜੇ ਖਾ ਲਈ ਸੀ, ਅੱਜ 1:30 ਵੱਜ ਗਏ।
ਫੜਾ ਦਾਂਗੇ। ਆ ਮੋਖੀ, ਭੁੱਖ ਤਾਂ ਹੀ ਲੱਗੀ, ਭੁੱਖ ਤਾਂ ਹੀ ਲੱਗੀ।
ਫੋਨ ਤੇ ਲੱਗ ਗਏ ਹੁਣ 5-4 ਮਿੰਟ, ਫਿਰ ਭਜਨ ਆ ਗਈ, ਉਹਦੇ ਕੋਲ ਖੜ ਗਈ।
ਜੇ ਭੁੱਖ ਲੱਗੀ ਆ ਦੱਸ ਦੇ। ਰੋਟੀ ਤਾਂ ਬਣੀ ਜਾਂਦੀ ਆ ਹਜੇ।
ਬਣ ਗਈ ਰੋਟੀ ਤਾਂ ਖਾ ਲਓ ਜੇ ਖਾਣੀ ਹੈ।
ਜੇ ਭੁੱਖ ਲੱਗੀ ਆ ਤਾਂ ਕੁਰਸੀ ਤੇ ਬੈਠਾ ਤੂੰ, ਦੇਖ ਲੈ, ਦੱਸ ਦੇ। ਆ ਭਰਤ ਕਿੱਦੇ ਪਾਈ ਆ ਤੈਂ?
ਭਰਤ ਦਾ ਕੱਲ ਪਾਈ ਦੀ।
ਕੱਲ ਤਾਂ ਛੱਤ ਪਾਈ ਐ।
ਅੱਜ ਸੱਚ, ਅੱਜ ਭਾਈ ਭੁੱਲ ਗਏ ਤੇ।
ਭੁੱਲ।
ਓਏ ਅੱਜ ਪਾ ਲਿਆਂਦੇ ਨੇ ਦੋ ਤਿੰਨ ਟਰਾਲੀਆਂ ਦੋ।
ਇੱਥੇ ਤਾਂ ਟਰਾਲੀ ਆ ਜੀ। ਆ ਇੱਧਰ ਕਰ ਦੇ ਸੋਨੀ ਇਹਨੂੰ। ਆਹ ਥਾਂ ਡੂੰਘਾ ਹੈ।
ਕਰਦੇ
ਆ ਮਿੱਟੀ ਇੱਧਰ ਆਊ, ਇੱਥੇ ਤਾਂ ਟਰਾਲੀ ਹੋਰ ਵੜ ਜੂਗੀ।
ਟਰੈਲੀ ਚੜ੍ਹਦੀ ਕਰੀ ਆ ਮੈਂ ਤਾਂ।
ਹੂੰ।
ਹੈਂ?
ਆ ਇਹਨੂੰ ਖਿੱਚ ਦੇ। ਆਹ ਟੋਏ ਚ। ਆ ਤਾਂ ਟੋਏ ਚ ਪਾ ਦੇ।
ਇੱਧਰ ਦਾ ਪਾਣਾ ਤਾਂ ਨਿਉਂ ਹੋਊਗੀ, ਫੇਰ ਕੱਢ ਦੇ ਫਿਰ।
ਚਾ ਕੋਈ ਨਹੀਂ, ਕਿਹੜਾ ਟੋਆ ਜਾਂ ਭਰ ਫਿਰ ਚਾਹਾਂ ਚੱਕ ਦਿਆਂਗੇ ਤਾਂ ਕੀ ਆ।
ਇਹਦਾ ਪਰਤਾ ਫਿਰ ਮਾਰਨ ਲੱਗੂ ਨਿਉਂ ਕੱਢ ਕੇ, ਕੰਧ ਕੱਢ ਕੇ।
ਅੱਛਾ। ਠੀਕ ਆ ਜੀ।
ਬਣ ਗਈਆਂ ਭਾਈ, ਖਾ ਲਓ।
ਹਜੇ ਤਾਂ ਬਣੀਆਂ ਨਹੀਂ।
ਕੋਈ ਨਾ, ਫਿਰ ਬਣ ਜਾਣਗੇ।
30 ਤਰੀਕ ਨੂੰ ਬਣੂ।
ਲੈ ਖਾਈ ਲਓ ਜੀ, ਫਿਰ ਓਨੀਆਂ ਕੁ ਪੱਕ ਜਾਣਗੀਆਂ। ਕਿਉਂ ਐਵੇਂ ਫਿਰ ਘਿਓ ਵਾਲੀ ਰੋਟੀ ਖਰਾਬ ਜਾਂਦੀ ਹੈ, ਉਹ ਤੇ ਇੰਨੀਆਂ ਬਚ ਗਈਆਂ। ਚਾਹ 'ਚ ਮੈਂ ਦੁੱਧ ਪਾ ਲਿਆ, ਫੜਾ ਦੋ।
ਪੱਕੀ ਗੱਲ ਹੈ।
ਹੋਰ ਫਿਰ ਓਨੀਆਂ ਕੁ ਉਹ ਹੋ ਜਾਣਗੀਆਂ, ਫਿਰ ਘਿਓ ਵਾਲੀ ਰੋਟੀਆਂ ਨਾਲ ਘਿਓ ਲੱਗੇ ਹੋਈ ਜਾਂਦਾ, ਜਦੋਂ ਬਾਹਲੀਆਂ ਬਚ ਰਹਿੰਦੀਆਂ। ਟਾਈਮ ਹੈ, ਲੋ ਜੀ, ਇਹ ਟਾਈਮ ਹੈ, ਹੁਣ 2:30 ਵੱਜ ਗਏ ਨੇ। ਸਰਦਾਰ ਜੀ ਪਾਉਣ ਲੱਗ ਗਏ ਕੱਖ। ਆ ਬੇਰ ਜੀ ਹੁਣ ਫੇਰ ਡੇਗ ਤੇ ਇੰਨੇ ਚਿੜੀਆਂ ਤੋਤਿਆਂ ਨੇ। ਆਹ ਤਾਂ ਦੋ ਟੋਕਰੇ ਪਰਾਂ ਸਿੱਟਣ ਵਾਲੇ ਨੇ ਰੂੜੀ ਤੇ। ਆ ਗਲਿਆ ਜਿਹਾ ਚਾਰ ਪਿਆ ਜਿਹੜਾ। ਹਜੇ ਪੱਟਣਾ ਹੁਣ, ਇਹ ਤਾਂ ਕੱਲ੍ਹ ਵਾਲਾ ਹੈ। ਉਹ ਬਾਹਰ ਕੱਟੀਆਂ ਤਾਂ ਉਹੀ ਪਿਆਗਾ।
ਹੁਣ ਪਾਉਂਦਾ ਨਹੀਂ।
ਉਹਨਾਂ ਨੂੰ ਨਾ ਪਾਈਂ, ਫਿਰ ਬਾਹਲੀਆਂ ਬੇਸਬਰੀਆਂ ਜਿਹੀਆਂ ਹੋ ਜਾਣਗੀਆਂ। ਸਰਦਾਰ ਜੀ ਪਾਉਂਦੇ ਨੇ ਕੱਖ। ਮੇਰੇ ਹਜੇ ਚਾਹ ਵਾਲੇ ਭਾਂਡੇ ਪਏ ਨੇਗੇ ਮਾਂਜਣ ਵਾਲੇ। ਤੇ ਬਸ ਆਪਣੇ ਭਰਤ ਵੀ ਤਿੰਨ ਟਰਾਲੀਆਂ ਆ ਗਈਆਂ, ਇੱਕ ਅੱਧੀ ਟਰਾਲੀ ਹੋਰ ਆਊਗੀ ਬਸ, ਇੱਕ ਟਰਾਲੀ ਹੋਰ ਆ ਜਾਊਗੀ। ਆਉਣ ਦੀ ਦੇਰ ਆ, ਇਹ ਗੇੜਾ ਤਾਂ ਉਹਦੀ ਦੇ ਦਿੰਦੀਆਂ ਨੇ ਮੈਸਾਂ ਗੋਹੇ ਤੇ। 2:30 ਵੱਜ ਚੁੱਕੇ ਨੇ। ਭਾਜਣਾ ਦੀ ਨਿਗਾਹ ਪੈ ਗਈ ਆ ਕੱਟੀ 'ਚ। ਕਹਿੰਦੀ ਇਹਦਾ ਤਾਂ ਗਲ ਘੋਟਿਆ ਪਿਆ ਵਿਚਾਰੀ ਦਾ, ਇਹਨੇ ਰੱਸਾ ਆਹ ਸੰਗਲੀ ਲਿਆ ਕੇ ਪਾ ਲਓ ਜੇ ਨਹੀਂ ਰੱਸਾ ਹੈਗਾ ਕੋਈ। ਆ ਦੇਖੀ ਨਾ, ਹੁਣ ਅੱਜ ਤਾਂ ਉਹ ਵੀ ਨਹੀਂ ਹੁੰਦਾ। ਦੇਖੀ ਆਏ ਬੈਠੀ ਔਖੀ ਜੀ ਹੋਈ, ਦੇਖੀ ਆਏ ਉਂਗਲ ਨਹੀਂ ਫਿਰਦੀ ਆ ਤੇ ਥੱਲੇ ਗਲ ਤੇ। ਇਹ ਹੁਣ ਖੁੱਲ੍ਹਾ ਕਰੋ, ਜੇ ਨਹੀਂ ਰੱਸੀ ਹੈਗੇ ਕੋਈ ਸੰਗਲੀ ਲਿਆ ਕੇ ਪਾ ਦੇ ਇਹਦੇ ਵਿਚਾਰੀ ਦੇ। ਕਰ ਦੇ ਫਿਰ ਖੁੱਲ੍ਹਾ ਇਹ, ਘੋਲ ਨਾ ਕਰ, ਗਲ ਨਾ ਘੋਟ ਦੇ। ਉਹ ਤਾਂ ਰਕਾਨ ਬਹਿ ਗਈ, ਉਹ ਮੂਹਰੇ ਕੱਖ ਪਏ ਜੀ ਖੋਲੀ ਚ ਖਾ ਕੇ ਬੈਠੀ ਆ ਉਹ ਤਾਂ। ਲਓ ਜੀ, ਆਪਣੀ ਇੰਨੀ ਭਰਤ ਪੈ ਗਈ ਆ।
ਲੋ ਜੀ, ਆਪਾਂ ਕੱਢਦੇ ਧਾਰਾਂ, ਆਪਣਾ ਅੱਜ ਕੰਮ ਹੋਰ ਵੱਧ ਗਿਆ। ਇੱਧਰ ਤੁਹਾਨੂੰ ਦਿਖਾਉਣੇ ਜੀ। ਪਹਿਲਾਂ ਐਂ ਸੀ ਵੀ ਕਮਰਾ ਫੇਰ ਬਣਾ ਲਾਂਗੇ, ਹੁਣ ਵਿਉਂਤ ਬਣ ਗਈ ਵੀ ਹੁਣ ਬਣਾਉਣੇ ਆ। ਉਹੀ ਗੱਲ ਹੈ ਕਿ ਵਿਹਲਿਆਂ ਦੇ ਕੰਮ ਉੱਧਰਲੇ ਭਾਂਡੇ ਉੱਧਰ ਪਏ ਨੇ। ਦੇਖ ਝੱਟ ਜਵਾਕਾਂ ਦੇ ਰੇਤੇ 'ਚ। ਨਹੀਂ, ਹੁਣ ਠੰਡ ਨਹੀਂ ਚੜ੍ਹਦੀ ਠੰਡੇ ਰੇਤੇ 'ਚ। ਲੋ ਜੀ, ਇਸ ਤਰ੍ਹਾਂ ਆਪਾਂ ਨੌ ਧਰ ਦਿੱਤੀ ਹੈਗੀ। ਬਾਹਰ ਨਹੀਂ ਪਤਾ ਕੱਲ ਨੂੰ ਰਹੂਗਾ ਇੱਥੇ ਸਾਈਡ, ਐ ਸਾਈਡ ਤੇ ਰਹੂ ਬਾਹਰ। ਕਿ ਵਿਚਾਲੇ ਰੱਖੋਗੇ ਭਾਈ? ਵਿਚਾਲੇ ਤਾਂ ਬੁਰਾ ਲੱਗੂ ਹਨਾ।
ਨਾ, ਵਿਚਾਲੇ ਨਹੀਂ ਆ, ਸਾਈਡ ਤੇ।
ਸਾਈਡ ਤੇ ਹੀ ਰਹੂ ਬਾਹਰ ਤਾਂ ਨਾ। ਲੋ ਜੀ, ਇਸ ਤਰ੍ਹਾਂ ਕੰਮ ਹੋ ਗਿਆ। ਪਹਿਲਾਂ ਐ ਸੀਗਾ ਵੀ ਰੂਮ ਫੇਰ ਬਣਾ ਲਾਂਗੇ ਤੇ ਹੁਣ ਵਿਉਂਤ ਬਣ ਗਈ, ਕਹਿੰਦੇ ਹੁਣ ਬਣਾਉਣਾ ਹੈ। ਅਜੇ ਪਹਿਲਾਂ ਹੁੰਦੇ ਆ ਗਾਡਰੀਆਂ ਨਾ ਚੜਾਉਣੀਆਂ ਪੈਂਦੀਆਂ। ਹਜੇ ਨਹੀਂ ਤੇ ਕਲਰ ਕਰਨ ਵਾਲਾ ਰਹਿ ਗਿਆ, ਕਿਉਂਕਿ ਕਾਹਲੀ ਸੀਗੀ।
ਉਹ ਹੋ ਗਿਆ ਕੈਮਰਾਮੈਨ ਇੱਧਰ ਨੂੰ। ਉਹ ਭੱਗ ਗਿਆ ਕੈਮਰਾਮੈਨ। ਉਹ ਇੱਧਰ ਨੂੰ ਵੀ ਆ।
ਜਵਾਕ ਕਾਲੇ, ਕੈਮਰਾਮੈਨ ਫਲਾਨਾ ਮੈਨ। ਲੋ ਜੀ, ਆਪਾਂ ਇੱਕ ਮੱਝ ਦੀ ਧਾਰ ਕੱਢ ਲਈ ਹੈ, ਇੱਕ ਦੀ ਹੁਣ ਕੱਢ ਦਿਆਂਗੇ। ਲਾਈਟ ਲਾਉਣਾ, ਹਨੇਰਾ ਅੰਦਰ। ਲਾਈਟ ਵੀ ਕੱਟੀ ਹੋਈ ਹੈ ਚਾਚਾ ਇੱਥੋਂ, ਲਾਈਟ ਵੀ ਕੱਟੀ ਹੋਈ ਹੋਈ ਹੈ, ਹਨੇਰਾ ਪੈਂਦਾ। ਤੇ ਸੁੱਕ ਫੇਰ ਸਿੱਟਦੇ ਹੁੰਦੇ ਧਾਰਾਂ ਚੋ ਕੇ। ਧਾਰਾਂ ਚੋ ਕੇ ਇੱਥੇ ਮਾਂਜਾ ਮਾਰ ਦੂੰਗੀ, ਮਾਂਜਾ ਮਾਰ ਕੇ ਫੇਰ ਸੁੱਕ।
ਬੀਬੀ ਬਾਗੀ।
ਜਾਊਗੀ, ਸ਼ੁਰੂ ਹੋ ਗਈ ਅੰਦਰ ਹੁਣ। ਪਤਾ ਨਹੀਂ ਭਈ ਉਧਰ ਨਾ ਵਗ ਹੋਵੇ ਯਾਰ। ਬੀਬੀ ਜਾਂਦੀ ਆ ਆਪਣੀ ਕਾ ਘਰ ਸਾਂਭਣ। ਕੱਲ ਦੇ ਵਿਆਹ ਦਾ ਹੁਣ ਪਾਪਾ ਵਗ ਗਏ ਤੇ ਪਾਪਾ ਕਹਿੰਦਾ ਹੁਣ ਮੇਰਾ ਜੀ ਨਹੀਂ ਲੱਗਦਾ, ਮੈਂ ਆਉਣਾ, ਮੈਂ ਤੜਕੇ ਧਰਨੇ ਤੇ ਜਾਣਾ। ਹੁਣ ਬੀਬੀ ਜਾਂਦੀ ਆ, ਤਾਂ 6 ਵਜੇ ਛੱਡ ਕੇ ਆਉਣਗੇ। ਹਾਏ ਹਾਏ, ਕਿਵੇਂ ਮੂਤ ਮੂਤ ਕੇ ਗਾਹ ਪਾਇਆਗਾ।
ਓਏ ਮੈਂ ਛੱਡ ਦਈ ਹੁਣ, ਚੌੜ ਨਾ ਕਰੋ, ਚੁੱਪ ਕਰ ਜਾਓ।
ਹੋਰ ਆ ਤਾਂ ਮੈਸਾਂ ਜੇ ਬਾਹਲੀਆਂ ਖਰਾਬ ਨੇ ਪੁੱਤ, ਚੌੜ ਨਾ ਕਰੋ।
ਹੈਂ? ਕੰਪਿਊਟਰ ਦਾ ਕੱਢੀ ਆ ਬੇਟਾ। ਆਏ ਕਿਵੇਂ ਅੱਜ ਤੱਕ ਵੇ ਪਹਿਲਾਂ ਮੈਨੂੰ ਪਤਾ।
ਚਲੋ ਜੀ, ਆਪਾਂ ਨਾ ਉਹ ਕਰ ਲਈਏ। ਪੁੱਤ, ਰੌਲਾ ਨਾ ਪਾਓ, ਮੈਸਾਂ ਤੇ ਡਰਦੀਆਂ ਨੇ ਤੇ ਬਾਹਲੀਆਂ ਖਰਾਬ ਮੈਸਾਂ ਨੇ, ਮੇਰੇ ਉਤਰੇ ਗੇੜਾ ਦੇ ਦੇਣਗੀਆਂ। ਊਂ ਚੁੱਪ ਕੇ ਖੇਡ ਲੋ। ਤੁਹਾਨੂੰ ਠੰਡ ਨਹੀਂ ਚੜ੍ਹਦੀ ਠੰਡੇ ਰੇਤੇ ਤੇ? ਘੋਲ ਮਧੋਲ ਹੋਈ, ਤੇਰੀ ਮਾਂ ਜਾ ਕੇ ਤੁਹਾਨੂੰ ਨਵਾਊਗੀ। ਕਹੀਂ ਪੈ ਜਾਓਗੇ ਨਹਾਉਣਾ ਨੂੰ ਹੱਥ ਨੇ।
ਤੜਕੇ ਸਕੂਲ ਹੀ ਵਗ ਜਾਂਦੇ। ਹਾਂ, ਅੱਜ ਨਹਾਤੇ ਲੱਗਦੇ ਨਹੀਂ ਮੈਨੂੰ, ਲਿਬੜੇ ਤੇ ਫਿਰਦੇ। ਚਲੋ ਜੀ, ਆਪਾਂ ਫੇਰ ਮਿਲਦੇ ਆਂ। ਧਾਰ ਚੋ ਲਈਏ, ਹੁਣ ਜਵਾਕ ਰੌਲਾ ਪਾਉਂਦੇ ਨੇ, ਇਹਨਾਂ ਨੂੰ ਘੂਰ ਦਿਆਂਗੇ। ਲੋ ਜੀ, ਆਪਾਂ ਨੇ ਧਾਰਾਂ ਧੂਰਾਂ ਨਿਬੇੜ ਲਿਆ, ਬੀਬੀ ਵੀ ਵਗ ਗਈ ਹੈਗੀ ਘਰ ਸਾਂਭਣ ਤੇ ਆਪਾਂ ਰੋਟੀ ਬਣਾਉਣੇ ਆਂਗੇ ਤੇ ਮਿਸਤਰੀ ਵਗ ਗਿਆ ਤੇ ਸਰਦਾਰ ਜੀ ਨਾ ਉਧਰ ਆਪਦੀ ਭਰਤ ਪਾਈ ਆ, ਟਰਾਲੀ ਸਾਫ਼ ਕਰਦੇ ਨੇਗੇ। ਤੇ ਬਸ ਦੋ ਕੁ ਰੋਟੀਆਂ ਰਹਿ ਗਈਆਂ ਆਪਣੀਆਂ, ਲਾ ਲੈਣੇ ਇਹ। ਅੱਧੀਆਂ ਕੁ ਤਾਂ ਬੀਬੀ ਲਾਉਂਦੀ ਸੀ, ਫਿਰ ਉਹਨੇ ਛੱਡਣ ਵਗ ਗਏ, ਨੇੜੇ ਦੀ ਐ ਮੌਜ ਹੈ। ਹੁਣ ਬੀਬੀ ਨੂੰ ਛੱਡਣ ਵਗ ਗਏ। ਸਰਦਾਰ ਜੀ ਉਹ ਕਰਦੇ ਨੇਗੇ ਟਰਾਲੀ ਸਾਫ਼ ਤੇ ਥੋੜੇ ਥੋੜੇ ਨਾਲ ਕੰਮ ਬਹੁਤ ਹੋ ਜਾਂਦਾ। ਮਤਲਬ 6 ਦਿਨ ਹੋ ਗਏ ਮਿਸਤਰੀ ਲੱਗੇ ਨੂੰ, ਹਫ਼ਤਾ ਆਰਾਮ ਨਾਲ ਹੋਰ ਲੱਗ ਜੂਗਾ ਹਜੇ, ਕਿਉਂਕਿ ਅੱਜ ਦਾ ਕੰਮ ਹੋਰ ਵਧਾ ਲਿਆ ਆਪਾਂ ਨੇ, ਇਸ ਕਰਕੇ।
ਹਫ਼ਤਾ ਤਾਂ ਨਹੀਂ ਲੱਗਣਾ।
ਹੈ?
ਹਫ਼ਤਾ ਨਹੀਂ ਲੱਗਦਾ।
ਲੱਗੂਗਾ ਪਤਾ, ਫਰਸ਼ ਵੀ ਹੁਣ ਲਪਿਆਈ ਕਰਨੀ ਹੈ ਸਾਰੇ ਵਿੱਚੋਂ, ਲਪਿਆਈ ਕਰਨੀ ਹੈ, ਫਰਸ਼ ਲਾਉਣਾ ਹੈਗਾ। ਖਾਸਾ ਟਾਈਮ ਪਿਆ, ਬਨੇਰੇ ਬਨੂਰੇ ਬੰਨਣ ਵਾਲੇ ਪਏ ਨੇ। ਇੱਕ ਪਾਸੇ ਤਾਂ ਅੱਜ ਬੰਨ ਤੇ ਇੱਕ ਪਾਸੇ। ਹਾਂ, ਅੱਜ ਜਵਾਕਾਂ ਨੇ ਸਿਰ ਖਾ ਲਿਆ ਮੇਰਾ ਤਾਂ ਅੱਜ। ਬਾਹਲਾ ਰੌਲਾ ਪਾਉਂਦੇ ਨੇ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਬਸ ਭੈਣਾਂ ਦਾ ਤਾਂ ਆਹੀ ਹੈ, ਜਦੋਂ ਮਿਸਤਰੀ ਲੱਗ ਜਾਂਦਾ ਘਰੇ ਹਨਾ, ਸਵੇਰ ਦੀ ਚਾਹ ਕਰ ਲੈ, 10 ਵਾਲੀ ਚਾਹ ਕਰ ਲੈ, ਦੁਪਹਿਰ ਦੀ ਰੋਟੀ ਬਣਾ ਲੈ, ਭਾਂਡੇ ਮਾਂਜ ਲਾ, ਉਹ ਕਰ ਲੈ, ਉਹ ਕਰ ਲੈ। ਸਮਾਂ ਨੀ ਮੇਰੇ ਤਾਂ ਘਰ ਦਾ ਵੀ ਸਾਰਾ ਨਾਸ ਵੱਜ ਗਿਆ, ਕਿਉਂਕਿ ਬਰੇਤੀ ਇੱਥੇ ਆ ਗਈ, ਪੈਰਾਂ ਨਾਲ ਲਾ ਲਾ ਕੇ ਸਾਰੇ ਕਮਰਿਆਂ 'ਚ ਵੀ ਜਿਹੜੀ ਬਰੇਤੀ ਚੜ੍ਹੀ ਪਈ ਹੈਗੀ। ਬਸ ਝਾੜੂ ਝਾੜੂ ਲਾਉਣਾ, ਜਦੋਂ ਮਿਸਤਰੀ ਹਟ ਗਏ ਚੰਗੀ ਤਰ੍ਹਾਂ ਸਾਰੀ ਸਫਾਈ ਝਾੜ ਪੂੰਝ ਕਰ ਲਵਾਂਗੇ। ਤੇ ਹੁਣ ਤਾਂ ਕੀ ਕਹਿੰਦੇ ਨੇ, ਦੰਦਾਂ ਵਿਚਾਲੇ ਜੀਭ ਹੀ ਆ ਬਸ। ਕਹਿੰਦੇ ਹੁੰਦੇ ਨੇ ਵੱਡਾ ਕੰਮ ਤੇ ਜਿਹੜਾ ਛੱਤ ਦਾ ਉਹ ਨਿਬੜ ਗਿਆ। ਚੱਲ ਲਪਿਆਈ ਵੇਲੇ ਤਾਂ ਹੁਣ ਥੋੜੇ ਬੰਦੇ ਹੋਇਆ ਕਰਨਗੇ ਹਨਾ, ਦੋ ਜਣੇ। ਵਿੱਚ ਥੋੜਾ ਥੋੜਾ ਨਾਲ ਮੈਂ ਸਫਾਈ ਕਰ ਲੂੰਗੀ ਘਰ ਦੀ, ਜਿਵੇਂ ਜਾਲੇ ਜੂਲੇ ਲਾਉਣੇ, ਝਾੜ ਪੂੰਝ ਕਰਨੀ, ਟਾਕੀਆਂ ਮੋਰੀਆਂ ਦੀ। ਤੇ ਫਿਰ ਆਪਾਂ ਮਿਸਤਰੀ ਹਟੇ ਤੋਂ ਸਾਰੀ ਪਾਈਪ ਲਾ ਕੇ ਚੰਗੀ ਤਰ੍ਹਾਂ ਧੋ ਦੇਵਾਂਗੇ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਗਰਮ ਗਰਮ ਰੋਟੀ ਹਾਜ਼ਰ ਹੈ, ਆਪਾਂ ਨੂੰ ਖਾਂਦੇ ਆ, ਖਾ ਕੇ ਭਾਂਡੇ ਮਾਂਜ ਕੇ ਹੱਥ ਪੈਰ ਧੋ ਕੇ ਰੈਸਟ ਕਰਾਂਗੇ, ਆਰਾਮ ਕਰਾਂਗੇ। ਸਾਰਿਆਂ ਨੂੰ ਗੁੱਡ ਨਾਈਟ, ਮਿਲਾਂਗੇ ਕੱਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।